ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਚੌਧਰੀ ਮਦਨ ਲਾਲ ਜੀ।
ਨਾਲ ਵੋਟ ਪਾਈ ਦੀ ਹੈ, ਸੋਚ ਸਮਝ ਕੇ ਵੋਟ ਪਾਈ ਦੀ ਹੈ। ਬੰਦੇ ਨੇ ਵੋਟ ਸਭ ਸੋਚ ਸਮਝ ਕੇ ਆਪਾਂ ਸੋਚਦੇ ਹਾਂ ਕੈਂਡੀਡੇਟ ਕਿਹੜਾ ਵਧੀਆ। ਤੁਸੀਂ ਤਿੰਨੋਂ ਕੈਂਡੀਡੇਟ ਸਾਹਮਣੇ ਰੱਖ ਲਿਓ। ਬੱਲੇ ਉਹ ਲਾਲੀ ਸੇਠ, ਤੇਰੀ ਆਮਦ ਦੀ ਬੜੀ ਤਕ- ਤਕੜੀ ਹੋਈ ਹੈ, ਫੋਟੋ ਫੋਟੋ ਬਣਾਏ ਲਾਲੀ ਦੀ।
ਕੰਮ ਨਹੀਂ ਹੋਇਆ, ਉਹ ਕਹਿਣਗੇ ਜ਼ਰੂਰ, ਇਸ ਤਰ੍ਹਾਂ ਕਰਕੇ ਰਿਸਪੈਕਟ ਕਰਨਗੇ ਔਰ ਪਾਣੀ ਪੁੱਛਣਗੇ ਔਰ ਇੱਕਦਮ ਕੰਮ ਹੁੰਦਾ ਹੈ। ਜਿੰਦਾ
ਮਦਨ ਲਾਲ ਬੱਗਾ ਜੀ ਨੇ ਸਾਡੇ ਬਹੁਤ ਕੰਮ ਕਰਵਾਏ ਆ। ਮੈਂ ਉਹਨਾਂ ਕੋਲ ਗਈ ਸੀ ਤੇ ਕਿਸੇ ਨੇ ਮੇਰਾ ਕੰਮ ਨਹੀਂ ਕੀਤਾ, ਇਹਨਾਂ ਨੇ ਮੇਰੇ ਕੰਮ ਕੀਤੇ ਆ, ਬਹੁਤ ਕੰਮ ਕੀਤੇ। ਮੇਰਾ ਧੰਨਵਾਦ ਕਰਨ ਆਈ ਆ।
ਅੱਜ ਵਾਰਡ ਨੰਬਰ ਛਿਆਸੀ ਦੇ ਵਿੱਚ ਇਲਾਕਾ ਸ਼ਿਵਪੁਰੀ, ਜਿਸ ਦੇ ਵਿੱਚ ਤਕਰੀਬਨ ਢਾਈ ਤੋਂ ਢਾਈ ਸਾਲ ਪਹਿਲਾਂ ਲੋਕਾਂ ਨੇ ਇੱਕ ਵਾਅਦਾ, ਲੋਕਾਂ ਨੇ ਇੱਕ ਉਮੀਦ ਜਗਾ ਕੇ ਗਿਆ ਸੀ ਕਿ ਜੇ ਤੁਸੀਂ ਮੈਨੂੰ ਵੋਟਾਂ ਪਾਓਗੇ, ਮੈਨੂੰ ਵਿਧਾਨ ਸਭਾ ਭੇਜੋਗੇ, ਤੁਹਾਡੀ ਡਿਵੈਲਪਮੈਂਟ ਦੀ ਰਾਖੀ ਕਰੂੰਗਾ। ਔਰ ਇਹ ਵੀ ਨਾਲ ਗੱਲ ਕਹਿ ਗਿਆ ਸੀ, ਮੈਂ ਉਦੋਂ ਤੁਹਾਡੇ ਕੋਲ ਆਊਂਗਾ ਜਦੋਂ ਤੁਹਾਡੀ ਤੁਹਾਡੀ ਸਾਰੀ ਡਿਵੈਲਪਮੈਂਟ ਹੋ ਜਾਏਗੀ। ਅੱਜ ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਨੇ, ਇੱਕੀ ਤਰੀਕ ਨੂੰ ਵੋਟਾਂ ਪਾਉਣੀਆਂ ਲੋਕਾਂ ਨੇ। ਇਹਨਾਂ ਨੂੰ ਅਪੀਲ ਕਰਨ ਵਾਸਤੇ ਆਇਆ ਕਿ ਜੇ ਮੇਰੇ ਢਾਈ ਸਾਲ ਦੇ ਕੰਮ ਵਧੀਆ ਅੱਛੇ ਲੱਗੇ ਨੇ ਤੇ ਤੁਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਾਓ। ਅੱਜ ਲੋਕਾਂ ਨੇ ਇੱਕ ਪਿਆਰ ਆਸ਼ੀਰਵਾਦ ਦੇ ਕੇ ਇੱਕ ਭਰੋਸਾ ਦਵਾਇਆ ਕਿ ਇੱਕੀ ਤਰੀਕ ਨੂੰ ਇੱਕ ਇੱਕ ਜਿਹੜੀ ਵੋਟ ਹੈ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਤੇ ਪਏਗੀ। ਔਰ ਲੋਕਾਂ ਦਾ ਭਰੋਸਾ ਇੰਨਾ ਸ਼ਾਨਦਾਰ ਲੱਗਿਆ ਕਿਉਂਕਿ ਲੋਕਾਂ ਦੀ ਇੱਕ ਉਮੀਦ, ਲੋਕਾਂ ਦਾ ਸਤਿਕਾਰ, ਸਾਡੇ ਕੈਂਡੀਡੇਟ ਸਾਡੇ ਸਰ ਮਨਜੀਤ ਸਿੰਘ ਢਿੱਲੋਂ ਲੋਕਾਂ ਦੇ ਹਰਮਨ ਪਿਆਰੇ ਨੇ, ਲੋਕ ਬਹੁਤ ਪਸੰਦ ਕਰਦੇ ਨੇ। ਔਰ ਸਰਵੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿੱਚ ਨੰਬਰ ਇੱਕ ਤੇ ਆਏ ਸੀ ਔਰ ਲੋਕਾਂ ਨੇ ਇੱਕ ਵਿਸ਼ਵਾਸ ਜਤਾਇਆ ਕਿ ਅਸੀਂ ਇਹਨੂੰ ਬਹੁਤ ਤਕੜੇ ਬਹੁਮਤ ਜਾ ਕੇ ਹਾਊਸ 'ਚ ਭੇਜਾਂਗੇ, ਹਾਊਸ 'ਚ ਜਾ ਕੇ ਤੁਹਾਡੇ ਲੋਕਾਂ ਦੀ ਨੁਮਾਇੰਦਗੀ ਕਰਨਗੇ, ਤੁਹਾਡੇ ਲੋਕਾਂ ਦੇ ਡਿਵੈਲਪਮੈਂਟ ਦੀ ਰਾਖੀ ਕਰਨਗੇ। ਇੰਨਾ ਕੁਝ ਕਹਿੰਦਾ ਤੁਹਾਡੇ ਸਾਰਿਆਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਵਿਕਾਸ ਦੇ ਸੋਲਾਂ ਵਾਰਡ 'ਚ ਵਿਕਾਸ ਚੱਲ ਰਿਹਾ ਔਰ ਸਾਰੇ ਵਿਕਾਸ ਦੇ ਕੰਮਾਂ ਦੇ ਵਿੱਚ ਦੇਖਦੇ ਹੋਏ ਆਪਾਂ ਨੂੰ ਇਹ ਲੱਗ ਰਿਹਾ ਕਿ ਲੋਕ ਜਿਹੜਾ ਹਾਊਸ 'ਚ ਮੇਅਰ ਬਣਨਾ, ਆਮ ਆਦਮੀ ਪਾਰਟੀ ਦਾ ਬਣਨਾ।
ਇਹ ਇਹ ਪਰਮਾਤਮਾ ਦੀ ਕਿਰਪਾ, ਮੇਰੇ ਭਰਾਵਾਂ ਦਾ, ਮੇਰੇ ਜਿੰਨੀਆਂ ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਦਾ ਅਥਾਹ ਪਿਆਰ ਆ। ਮੈਂ ਉਹਨਾਂ ਦਾ ਸਤਿਕਾਰ ਕਰਦਾ। ਉਹਨਾਂ ਨੇ ਮੈਨੂੰ ਅੱਜ ਆਸ਼ੀਰਵਾਦ ਦਿੱਤਾ ਔਰ ਮੈਨੂੰ ਦਿਖਾਇਆ, ਮੈਨੂੰ ਹੌਸਲਾ ਅਫਜ਼ਾਈ ਮੇਰੀ ਕੀਤੀ ਉਹਨਾਂ ਨੇ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਮੇਰੇ ਕਰਕੇ ਘੰਟਾ ਇੱਕ ਵੇਟ ਵੀ ਕੀਤੀ ਹੈ। ਬੱਗਾ ਜੀ ਸਾਡੇ ਥੋੜ੍ਹੇ ਜਿਹਾ ਲੇਟ ਹੋ ਗਏ ਸੀ ਔਰ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ, ਮੇਰੇ ਕੋਲ ਕੋਈ ਵਰਡ ਹੀ ਹੈ ਨਹੀਂ ਇਹਨਾਂ ਦੇ ਧੰਨਵਾਦ ਕਰਨ ਵਾਸਤੇ।
ਹਾਂਜੀ, ਵੋਟਾਂ ਜਿਹੜੀਆਂ ਆਮ ਪਾਰਟੀ ਜਿੱਤੂਗੀ। ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਅੱਗੇ ਵੀ ਕਰੂਗੀ।
ਕਿੱਦਾਂ ਦੇ ਕੰਮ ਕਰ ਚੁੱਕੇ ਢਿੱਲੋਂ ਸਾਹਿਬ?
ਇਹਨਾਂ ਸੜਕਾਂ ਬਣਵਾਈਆਂ, ਸੀਵਰੇਜ ਦੇ ਕੰਮ ਕਰਵਾਏ ਆ। ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਵਾਏ।
ਘਰ ਵਕਨ ਸੰਭਾਲਦੇ ਵੇ।
ਸਾਰਾ ਕੁਝ ਕਰ ਰਹੇ ਨੇ। ਮੱਕੇ ਮੱਕੇ ਕਹਿਣ ਤੋਂ ਬਗੈਰ ਹੀ ਮੱਕੇ ਸਾਹਿਬ ਹਾ- ਹਾਜ਼ਰ ਨੇ।
ਜਦੋਂ ਬੁਲਾਈਦਾ ਉਦੋਂ ਹੀ ਪਹੁੰਚਦੇ ਆ।
ਦੇਖੋ ਜੀ, ਸਾਰਿਆਂ ਨੂੰ ਇੰਨਾ ਕੁ ਪਿਆਰ ਹੈ ਨਾ ਇਹਨਾਂ ਨਾਲ, ਸਾਰੇ ਜਾਣੇ ਆਪਣਾ ਟਾਈਮ ਕੱਢ ਕੇ ਇੰਨਾ ਕੁ ਸਾਥ ਦੇ ਰਹੇ ਨਾ। ਉਹ ਕਹਿੰਦੇ ਢਿੱਲੋਂ ਸਾਹਿਬ ਨਹੀਂ, ਅਸੀਂ ਆਪ ਲੜ ਰਹੇ ਹਾਂ।
ਹਾਂ, ਬਿਲਕੁਲ ਬਿਲਕੁਲ।
ਕਿਉਂਕਿ ਢਿੱਲੋਂ ਸਾਹਿਬ ਤੇ ਸਾਰਿਆਂ ਨੂੰ ਇੰਨਾ ਕੁ ਯਕੀਨ ਹੈ, ਉਹਨਾਂ ਨੇ ਵੀ ਇਹੀ ਕਿਹਾ ਕਿ ਮੈਂ ਨਹੀਂ ਕੌਂਸਲਰ, ਇਹ ਸਾਰਾ ਮਹੱਲਾ ਹੀ ਕੌਂਸਲਰ ਆ।
ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਅੱਗੇ ਇਹੀ ਬੇਨਤੀ ਕਰਾਂਗਾ, ਹੁੰਮ ਹੁਮਾ ਕੇ ਨਾ ਝਾੜੂ ਨੂੰ ਵੋਟਾਂ ਪਾਓ ਤੇ ਮਨਜੀਤ ਸਿੰਘ ਢਿੱਲੋਂ ਨੂੰ ਕਾਮਯਾਬ ਬਣਾਓ।
ਸਨਮਾਨ ਵੀ ਕੀਤਾ ਗਿਆ ਤੁਹਾਡੇ ਵੱਲੋਂ ਅੱਜ ਉਹਨਾਂ ਨੂੰ?
ਨਾ ਜੀ, ਅਸੀਂ ਇਹਨਾਂ ਨੂੰ ਕੀ ਸਨਮਾਨ ਦੇਣਾ? ਇਹ ਹੱਕਦਾਰ ਆ ਜੀ, ਇਹ ਸਨਮਾਨ ਦੇ ਬਹੁਤ ਜ਼ਿਆਦਾ ਹੱਕਦਾਰ ਆ। ਅਸੀਂ ਤਾਂ ਇਹਨਾਂ ਨੂੰ ਕੁਛ ਨਹੀਂ ਕਰ ਸਕਦੇ, ਜਿੰਨਾ ਕਿ ਡਿਵੈਲਪਮੈਂਟ ਕਰ ਰਹੇ, ਦਿਨ ਰਾਤ ਜਾਗ ਰਹੇ ਪਬਲਿਕ ਵਾਸਤੇ, ਸਾਰੀ ਪਬਲਿਕ ਦੇਖਦੀ ਪਈ ਆ। ਬੱਗਾ ਜੀ ਵੀ ਵਿਕਾਸ ਪੁਰਸ਼ ਸੀ, ਉਹਨਾਂ ਦਾ ਤਾਂ ਨਾਮ ਸੁਣਿਆ ਹੀ ਸੁਣਿਆ ਸੀਗਾ, ਪਰ ਦੋ ਤਿੰਨ ਸਾਲਾਂ ਤੋਂ ਜਦੋਂ ਦੇ ਮਨਜੀਤ ਸਿੰਘ ਜੀ ਆਏ ਇਸ ਏਰੀਏ 'ਚ, ਮੇਰੇ ਖਿਆਲ ਉਹਨਾਂ ਨੇ ਵੀ ਬੈਠ ਕੇ ਨਹੀਂ ਦੇਖਿਆ। ਜਿਹੜੇ ਵੀ ਪਬਲਿਕ ਨੇ ਜੋ ਵੀ ਕੰਮ ਕਿਹਾ, ਬਿਨਾਂ ਸੋਚਿਆ ਸਮਝਿਆ ਉਹਨਾਂ ਦਾ ਕੰਮ ਪੂਰਾ ਹੋਇਆ ਜੀ। ਤੇ ਮਤਲਬ ਇੰਨੀ ਕੁ ਮਤਲਬ ਸਫਾਈ ਸਫੂਈ ਹੋ ਰਹੀ ਆ, ਮਤਲਬ ਬਿਜਲੀ ਦੀਆਂ ਤਾਰਾਂ ਦਾ ਹੌਲੀ ਹੌਲੀ ਸਭ ਚੇਂਜ ਹੋ ਰਿਹਾ ਕਿ ਜਿਵੇਂ ਮਾਡਰਨ ਏਰੀਆ ਹੁੰਦਾ, ਜਦ ਕਿ ਇਹ ਪੁਰਾਣਾ ਏਰੀਆ ਸੀ, ਦਿੱਕਤ ਬਹੁਤ ਆ ਰਹੀ ਆ। ਪਰ ਫਿਰ ਵੀ ਇਹ ਕਹਿੰਦੇ ਕਿ ਮਤਲਬ ਆਪਾਂ ਏਰੀਆ ਦਾ ਇੱਦਾਂ ਸੁਧਾਰ ਕਰ ਦਈਏ ਕਿ ਜਿਹੜਾ ਵੀ ਆਵੇ ਦੇਖੇ ਕਿ ਵਾਕਿਆ ਯਾਰ ਇਹ ਪੁਰਾਣਾ ਸ਼ਿਵਪੁਰੀ ਹੋਈ ਆ।
ਸਾਡੇ ਆਦਰਨੀਯ ਮਨਜੀਤ ਸਿੰਘ ਢਿੱਲੋਂ ਜੀ, ਇਹਨਾਂ ਨੇ ਬਹੁਤ ਵਧੀਆ ਵਧੀਆ ਕੰਮ ਕੀਤੇ ਆ। ਜਦੋਂ ਜਦੋਂ ਸਾਨੂੰ ਜ਼ਰੂਰਤ ਪਈ, ਅਸੀਂ ਫੋਨ ਕਰਦੇ ਹਾਂ। ਇੱਕ ਫੋਨ ਤੇ ਕੋਈ ਸੀਵਰੇਜ ਦੀ ਦਿੱਕਤ ਹੁੰਦੀ ਆ, ਕੋਈ ਪਾਣੀ ਦੀ ਦਿੱਕਤ ਹੁੰਦੀ ਆ, ਕੋਈ ਵੀ ਕਿਸੇ ਕਿਸਮ ਦਾ ਵੀ ਕੰਮ ਹੁੰਦਾ ਤੇ ਦੋ ਮਿੰਟ ਤੋਂ ਪਹਿਲਾਂ ਉੱਥੇ ਬੰਦੇ ਹਾਜ਼ਰ ਹੋ ਜਾਂਦੇ ਆ ਜੀ। ਸਾਡੇ ਆਦਰਨੀਯ ਆਪਣਾ ਚੌਧਰੀ ਮਦਨ ਲਾਲ ਬੱਗਾ ਜੀ ਐਮ ਐਲ ਏ, ਜਦੋਂ ਜਦੋਂ ਵੀ ਸਾਨੂੰ ਕਦੀ ਜ਼ਰੂਰਤ ਪਈ ਦੁੱਖ ਸੁੱਖ ਦੇ, ਤਾਂ ਉੱਥੇ ਹਮੇਸ਼ਾ ਅੱਧੀ ਰਾਤ ਨੂੰ ਫੋਨ ਕਰਦੇ ਆ ਤਾਂ ਵੀ ਫੋਨ ਅਟੈਂਡ ਕੀਤਾ ਜਾਂਦਾ। ਉਹਨਾਂ ਨੇ ਕਦੀ ਇੱਦਾਂ ਨਹੀਂ ਫੀਲ ਕੀਤਾ ਕਿ ਅਸੀਂ ਐਮ ਐਲ ਏ ਦੇ ਦਫ਼ਤਰ ਜਾ ਰਹੇ ਹਾਂ, ਸਾਨੂੰ ਐਂ ਲੱਗਦਾ ਕਿ ਅਸੀਂ ਆਪਣੇ ਪਰਿਵਾਰ 'ਚ ਹੀ ਜਾ ਰਹੇ ਹਾਂ। ਮੈਂ ਇਹੀ ਛਿਆਸੀ ਨੰਬਰ ਵਾਰਡ ਦੇ ਬੰਦਿਆਂ ਨੂੰ ਅਪੀਲ ਕਰੂੰਗੀ ਕਿ ਇੱਕੀ ਤਰੀਕ ਨੂੰ ਤਿੰਨ ਨੰਬਰ ਬਟਨ ਦਬਾ ਕੇ ਝਾੜੂ ਨੂੰ ਜਿਤਾਓ ਤੇ ਮਨਜੀਤ ਸਿੰਘ ਢਿੱਲੋਂ ਜੀ ਨੂੰ ਕਾਮਯਾਬ ਬਣਾਓ। ਇਹਨਾਂ ਦੀ ਕਾਮਯਾਬੀ ਸਾਡੀ ਆਪਣੀ ਕਾਮਯਾਬੀ ਹੈ ਜੀ।